ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖਿਆ ਕਦੀ ਉੱਡਣਾ ਸੱਪ? ਨਹੀਂ ਦੇਖਿਆ ਤਾਂ ਲਓ ਆਹ ਦੇਖੋ, ਆਹ ਆ ਰਿਹਾ ਉੱਡਣਾ ਸੱਪ। ਇਹ ਉੱਡਣਾ ਸੱਪ ਪੰਜਾਬ ਦੇ ਵਿੱਚ ਦੇਖਿਆ ਗਿਆ। ਪੰਜਾਬ ਦੇ Fazilka ਸ਼ਹਿਰ ਦੇ ਵਿੱਚ ਇੱਕ ਸਲੂਨ ਤੇ ਦੋ ਮੁੰਡੇ ਬਾਹਰ ਬੈਠੇ ਗੱਪਾਂ ਛੱਪਾਂ ਮਾਰ ਰਹੇ ਸੀ ਕਿ ਉਹਨਾਂ ਦੇ ਉੱਪਰੋਂ ਇੱਕ ਉੱਡਣਾ ਸੱਪ ਲੰਘਦਾ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕੋਈ ਚੀਜ਼ ਉਹਨਾਂ ਦੇ ਉੱਪਰੋਂ ਲੰਘੀ ਹੈ ਤਾਂ ਉਹ ਹੈਰਾਨ ਹੋ ਜਾਂਦੇ ਨੇ ਤੇ ਦੇਖਦੇ ਨੇ। ਇੱਕ ਵਾਰ ਫਿਰ ਦੇਖੋ ਸੀਨ, ਉਹ ਪਿੱਛੋਂ ਇੱਕ ਸੱਪ ਆ ਰਿਹਾ ਹੈ ਤੇ ਇਹਨਾਂ ਦੇ ਉੱਪਰੋਂ ਦੀ ਲੰਘ ਕੇ ਜਿਹੜਾ ਆ ਅੱਗੇ ਚਲਾ ਗਿਆ। ਸੀਸੀਟੀਵੀ ਫੁਟੇਜ ਸਾਫ਼ ਦਿਖਾਈ ਦਿੰਦੇ ਆ ਕਿ ਇਹ ਉੱਡਣਾ ਸੱਪ ਸੀ ਤੇ ਉਹਨੂੰ ਦੇਖ ਕੇ ਮੁੰਡੇ ਹੋਰ ਹੈਰਾਨ ਹੋ ਗਏ। ਅੰਦਰਲੇ ਮੁੰਡਿਆਂ ਨੂੰ ਵੀ ਜਾ ਕੇ ਲੈ ਕੇ ਆਏ ਕਿ ਕੋਈ ਉੱਡ ਕੇ ਚੀਜ਼ ਅੱਗੇ ਲੰਘੀ ਹੈ। ਜਦੋਂ ਉਹਨਾਂ ਨੇ ਦੁਬਾਰਾ ਦੇਖਿਆ ਕਿ ਇੱਕ ਸੱਪ ਜਿਹੜਾ ਹੈਗਾ ਉਹ ਨਾਲ ਖੜੇ ਰੁੱਖਾਂ ਦੇ ਉੱਪਰ ਬੈਠਾ ਹੋਇਆ ਸੀ। ਜਦੋਂ ਇਹਨਾਂ ਨੇ ਉਹਨੂੰ ਇਸ਼ਾਰਾ ਕੀਤਾ ਜਾਂ ਹਿਲਾਇਆ ਤਾਂ ਉੱਡ ਕੇ ਉਹ ਸੱਪ ਜਿਹੜਾ ਦੁਬਾਰਾ ਫਿਰ ਦੂਜੇ ਪਾਸੇ ਨੂੰ ਜਾਂਦਾ ਹੈ, ਤਾਂ ਇਹ ਮੁੰਡੇ ਹੋਰ ਹੈਰਾਨ ਹੋ ਜਾਂਦੇ ਆ। ਤਾਂ ਇਹ ਉੱਡਣਾ ਸੱਪ ਜਿਹੜਾ ਹੈ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਦੇਖਿਆ ਗਿਆ। ਤੁਸੀਂ ਵੀ ਹੈਰਾਨ ਹੋਵੋਗੇ, ਦੇਖੋ ਕਿੰਨੀ ਦੂਰੋਂ ਆ ਪਿੱਛੇ ਜਿੱਥੇ ਟੈਂਟ ਜਿਹਾ ਲੱਗਾ, ਇਸ ਪਾਸਿਓਂ ਉੱਡਣਾ ਸੱਪ ਬਹੁਤ ਦੂਰੋਂ ਉੱਡ ਕੇ ਆਉਂਦਾ ਹੈ। ਇੱਕ ਛਾਲ ਮਾਰ ਕੇ ਦੂਜੇ ਪਾਸੇ ਜਾਣਾ ਹੋਰ ਗੱਲ ਆ, ਪਰ ਪੂਰਾ ਖੰਭਾਂ ਦੀ ਤਰ੍ਹਾਂ ਜਿਵੇਂ ਪੰਛੀ ਉੱਡ ਰਹੇ ਹੁੰਦੇ ਨੇ, ਉਸ ਤਰੀਕੇ ਨਾਲ ਸੱਪ ਉੱਡ ਕੇ ਪਿਛਲੇ ਪਾਸਿਓਂ ਜਿਹੜਾ ਹੈਗਾ ਇਹਨਾਂ ਮੁੰਡਿਆਂ ਦੇ ਉੱਪਰ ਦੀ ਜਿਹੜਾ ਦੂਜੇ ਰੁੱਖਾਂ ਤੇ ਜਾ ਕੇ ਬੈਠ ਜਾਂਦਾ। ਉਸ ਤੋਂ ਬਾਅਦ ਫਿਰ ਇਹ ਸੱਪ ਉੱਥੋਂ ਉੱਡਦਾ ਹੈ ਤਾਂ ਦੂਜੇ ਪਾਸੇ ਨੂੰ ਜਾ ਕੇ ਮੂਵ ਹੋ ਜਾਂਦਾ। ਮੁੰਡੇ ਦੇਖੋ ਉਹਨੂੰ ਇਸ਼ਾਰਾ ਕਰਦੇ ਆ, ਜਿੱਥੇ ਉਹ ਜਾ ਕੇ ਬੈਠਾ ਉੱਥੇ ਉਹਦੇ ਵੱਲ ਨੂੰ ਜਿਹੜਾ ਹੈਗਾ ਕੋਈ ਚੀਜ਼ ਸਿੱਟਦੇ ਆ ਕਿ ਇਹ ਉੱਡ ਕੇ ਪਾਸੇ ਚਲਾ ਜਾਵੇ, ਕਿਉਂਕਿ ਇੱਕ ਵੱਖਰੀ ਚੀਜ਼ ਦਿਸਣੀ ਇਹਨਾਂ ਵਾਸਤੇ ਹੋਰ ਵੀ ਅਚੰਭਾ ਸੀਗੀ। ਇਹ ਦੇਖੋ ਖੜੇ ਆ ਤੇ ਉੱਪਰੋਂ ਉਹ ਸੱਪ ਉੱਡ ਕੇ ਫਿਰ ਤੁਸੀਂ ਦੇਖਿਓ ਇਹ ਜਿਹੜੇ ਹਰੇ ਰੁੱਖ ਆ ਉਹਨਾਂ ਦੇ ਨਾਲ ਨਾਲ ਪਰੇ ਨੂੰ ਉੱਡ ਕੇ ਜਾਊਗਾ ਤੇ ਇਹ ਫਿਰ ਮੁੰਡੇ ਜਿਹੜਾ ਹੈਗਾ ਭੱਜ ਕੇ ਦੂਜੇ ਪਾਸੇ ਨੂੰ ਜਾਣਗੇ। ਉਹ ਆ ਗਿਆ ਜੀ, ਉਹ ਦੇਖੋ ਉੱਡ ਕੇ ਸੱਪ ਜਿਹੜਾ ਹੈਗਾ ਇਹ ਦੂਜੇ ਪਾਸੇ ਚਲਾ ਗਿਆ। ਇਹ ਸੱਪ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਪੂਰਾ ਛਾਇਆ ਹੋਇਆ। ਇਹ ਕੀ ਚੀਜ਼ ਸੀ ਇਹ ਤਾਂ ਹੁਣ ਜਿਹੜਾ ਹੈਗਾ ਸੰਬੰਧਿਤ ਵਿਭਾਗ ਹੀ ਦੱਸ ਸਕਦਾ ਹੈ ਕਿ ਇਹ ਵਾਕਈ ਉੱਡਣਾ ਸੱਪ ਆ ਜਾਂ ਕੋਈ ਹੋਰ ਚੀਜ਼ ਆ ਜਾਂ ਕੋਈ ਹੋਰ ਜੀਵ ਆ। ਪਰ Fazilka ਵਾਸੀਆਂ ਵਾਸਤੇ ਇਹ ਬੜਾ ਇੱਕ ਅਚੰਭਾ ਆ ਤੇ ਲੋਕ ਸਹਿਮੇ ਹੋਏ ਨੇ ਕਿ ਉੱਡਣਾ ਸੱਪ ਜਿਹੜਾ ਉੱਡ ਕੇ ਕਿਸੇ ਦੇ ਘਰ ਨਾ ਆ ਜਾਵੇ, ਜਦੋਂ ਕਿ ਉੱਡਣਾ ਸੱਪ ਇੱਥੋਂ ਉੱਡ ਕੇ ਇਸ ਸਲੂਨ ਦੇ ਸ਼ੀਸ਼ੇ ਦੇ ਵਿੱਚ ਵੀ ਜਾ ਕੇ ਵੱਜਾ। ਤਾਂ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਆ ਕਿ ਸੱਪ ਉੱਡ ਕੇ ਹਰ ਜਗ੍ਹਾ ਜਾ ਰਿਹਾ, ਕਿਤੇ ਉੱਡ ਕੇ ਉਹਨਾਂ ਦੇ ਘਰ ਨਾ ਆ ਜਾਵੇ, ਘਰ ਦੇ ਅੰਦਰ ਨਾ ਆ ਜਾਵੇ। ਲੋਕਾਂ ਵਾਸਤੇ ਬੜਾ ਮੁਸੀਬਤ ਦਾ ਜਿਹੜਾ ਇੱਕ ਵਿਸ਼ਾ ਬਣਿਆ ਹੋਇਆ। ਦੇਖਣਾ ਹੋਊਗਾ ਕਿ ਇਸ ਸੱਪ ਨੂੰ ਕਿਵੇਂ ਕੰਟਰੋਲ ਕੀਤਾ ਜਾਂਦਾ। ਫਿਲਹਾਲ ਲੋਕਾਂ ਦੇ ਵਿੱਚ ਇੱਕ ਭਾਰੀ ਸਹਿਮ ਹੈ, ਜਿਵੇਂ ਕਿ ਜੇ ਸੀਸੀਟੀਵੀ ਫੁਟੇਜ ਨਾ ਹੁੰਦੇ ਤਾਂ ਇਹ ਬਿਲਕੁਲ ਕਲੀਅਰ ਨਹੀਂ ਹੋਣਾ ਸੀ ਕਿ ਇਹ ਸੱਪ ਆ ਜਾਂ ਕੋਈ ਹੋਰ ਚੀਜ਼ ਹੈ। ਸੀਸੀਟੀਵੀ ਫੁਟੇਜ ਤੋਂ ਬਿਲਕੁਲ ਕਲੀਅਰ ਹੋ ਗਿਆ ਕਿ ਇੱਕ ਚੀਜ਼ ਹੈ ਜਿਹੜੀ ਉੱਡ ਕੇ ਦੂਜੇ ਪਾਸੇ ਤੋਂ ਇਹ ਹਰੇ ਪੌਦੇ ਜਿੱਧਰ ਲੱਗੇ ਆ ਖੱਬੇ ਪਾਸੇ ਵੱਲ, ਉਧਰ ਨੂੰ ਉੱਡ ਕੇ ਉਹ ਚੀਜ਼ ਆਉਂਦੀ ਆ। ਉਸ ਤੋਂ ਬਾਅਦ ਇਹ ਮੁੰਡਿਆਂ ਨੂੰ ਜਦੋਂ ਪਤਾ ਲੱਗਦਾ ਤਾਂ ਇਹ ਵੀ ਸੁਣਨ ਵਿੱਚ ਆਇਆ ਕਿ ਜਦੋਂ ਇਹ ਸੱਪ ਨਾਰਮਲ ਸਥਿਤੀ 'ਚ ਬੈਠਾ ਹੁੰਦਾ ਤੇ ਇਹ ਮਹਿਜ 2-2.5 ਫੁੱਟ ਦਾ, ਤੇ ਜਦੋਂ ਇਹ ਉੱਡਦਾ ਤਾਂ ਇਹ 4-5 ਫੁੱਟ ਲੰਮਾ ਜਿਹੜਾ ਹੋ ਜਾਂਦਾ, ਜਿਵੇਂ ਕਿ ਇਹਨਾਂ ਨੌਜਵਾਨਾਂ ਨੇ ਦੱਸਿਆ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਹ ਕੀ ਚੀਜ਼ ਹੋ ਸਕਦੀ ਹੈ।